ਐਨਕ ਇੱਕ ਹੀ ਸੀ ਬਾਈ ਮੇਰੇ ਕੋਲੇ ਯਾਰ, ਜਾਣ ਲੱਗਾ ਗੱਡੀ 'ਚ ਪਈ ਹੋਣੀ, ਦੇ ਦੂੰ। ਹਾਏ ਮੇਰੇ ਨਾਲ ਰਹਿ ਕੇ ਕਿੱਥੇ ਹੋਣਾ ਸੀਗਾ ਪੂਰਾ ਤੇਰਾ ਸੁਪਨਾ, ਰਕਾਨੇ ਸੀਗਾ ਰੈੱਡ ਲੀਫ ਦਾ। ਤੂੰ ਉਡੀਕਣਾ ਜਹਾਜ਼ ਖੜ੍ਹੇ ਏਅਰਪੋਰਟ ਉੱਤੇ ਤੇ ਮੈਂ ਕੋਠੇ ਉੱਤੇ ਬਹਿ ਕੇ ਤੇਰੀ ਕਾਲ ਉਡੀਕਦਾ। ਮੈਂ ਸੁਣਿਆ ਆ ਕੱਲ੍ਹ ਝੋਲੀ ਪੈ ਗਏ ਨੇ ਪਤਾਸੇ, ਨਾਲੇ ਮੁੰਦਰੀ ਵੀ ਪੈ ਗਈ ਜੱਟੀਏ। ਹਾਏ ਮੇਰਾ ਦਿੱਤਾ ਛੱਲਾ ਤੇਰੀ ਉਂਗਲ ਚੋਂ ਲਹਿ ਗਿਆ ਤੇ ਤੂੰ ਨਜ਼ਰਾਂ ਚੋਂ ਲਹਿ ਗਈ ਜੱਟੀਏ। ਹਾਂਜੀ, ਕਿਵੇਂ ਜੀ? ਉਹ ਨਹੀਂ ਯਾਰ ਬਾਈ, ਆਹ ਗਲਤ ਗੱਲ ਆ ਯਾਰ। ਉਹ ਬਾਈ ਉਹੀ ਸਟੋਰੀ ਆ, ਸੇਮ ਹੀ ਆ। ਨਾ ਯਾਰ, ਭਰਾ ਨਹੀਂ ਮੇਰੇ, ਮਿਹਨਤੀ ਆ ਬਾਈ ਬਣ ਕੇ। ਹੋ ਮਤਲਬ ਖੋਰੀ ਦੁਨੀਆ, ਕਿਤੇ ਤੂੰ ਨਾ ਨੀ ਗਿਣਤੀ ਚ ਆ ਜਾਵੀਂ। ਹਾਏ ਗੋਰੇ ਚਿੱਟੇ ਰੰਗ ਵਾਲੀਏ, ਇਹ ਵੀ ਸੁਣਾਉਂਗਾ। ਹੋ ਮੇਰੇ ਚਾਵਾਂ ਨੂੰ ਨਜ਼ਰ ਨਾ ਤੂੰ ਲਾ ਜਾਵੀਂ। ਹੋ ਨੀ ਤੂੰ ਰੰਗ ਨਾ ਵਟਾ ਜੀਂ ਕਿਧਰੇ। ਹਾਏ ਮੇਰਾ ਸਾਂਵਲਾ ਜਿਹਾ ਰੰਗ ਵੇਖ ਕੇ, ਹੋ ਨੀ ਤੂੰ ਹੱਥ ਨਾ ਛੁਡਾ ਲਈਂ ਮਿੱਠੀਏ, ਨੀ ਹੱਥ ਗੱਭਰੂ ਦਾ ਤੰਗ ਦੇਖ ਕੇ। ਹੁਣ ਤਾਂ ਸਹੀ ਹੋ ਗਿਆ ਹੱਥ। ਹਾਂਜੀ। ਹਾਏ ਸ਼ੁਭ ਸ਼ੁਭ ਬੋਲ ਸੋਹਣਿਆ, ਗੱਲਾਂ ਕਰੇ ਕਿਉਂ ਜਵਾਕਾਂ ਵਾਲੀਆਂ। ਹਾਏ ਪਿਆਰ ਸਿਖਰਾਂ ਤੋਂ ਡਿੱਗ ਨਾ ਪਵੇ, ਮੈਂ ਕੱਟਾਂ ਫਿਕਰਾਂ ਚ ਰਾਤਾਂ ਕਾਲੀਆਂ। ਫੋਟੋ ਗਾਣਾ ਇਹ ਤੋਂ ਬਾਅਦ ਸੁਣਾਉਣਾ। ਹਾਏ ਸਾਰਾ ਕੁਝ ਤਾਂ ਗਵਾਈ ਬੈਠੀ ਆਂ ਵੇ ਬਸ ਤੈਨੂੰ ਲੱਭਣ ਲਈ। ਹਾਏ ਵੇ ਐਵੇਂ ਕਾਹਤੋਂ ਬੋਲੀ ਜਾਨਾ ਤੂੰ, ਮੈਂ ਹੱਥ ਫੜਿਆ ਨੀ ਛੱਡਣ ਲਈ। ਕਈ ਉੱਚਿਆਂ ਘਰਾਂ ਦੇ ਹੋਣੇ ਮਰਦੇ ਤੇਰੇ ਤੇ, ਹੋ ਗਈ ਉਹਨਾਂ ਚੋਂ ਕਿਸੇ ਦੀ ਮੁੰਡਾ ਮਰ ਜੂ। ਹਾਏ ਤੂੰ ਤਾਂ ਮੇਰੀ ਫੇਰ ਕਦੇ ਪੁੱਛਣੀ ਨਾ ਸਾਰ, ਪਰ ਮੇਰਾ ਕਿੱਥੇ ਤੇਰੇ ਬਿਨਾਂ ਸਰ ਜੂ। ਹਾਏ ਉਂਝ ਤਾਂ ਲੋਕਾਂ ਦੇ ਕੁੜੇ ਜਿੱਤਣੇ ਮੈਂ ਦਿਲ, ਬਾਜੀ ਪਿਆਰ ਵਾਲੀ ਤੇਰੇ ਮੂਹਰੇ ਹਾਰ ਜੂ। ਹਾਏ ਇੱਕ ਤਾਂ ਗਰੀਬੀ, ਦੂਜਾ ਤੇਰਾ ਨੀ ਵਿਛੋੜਾ, ਸੱਚੀ ਸਹੁੰ ਤੇਰੀ ਹੱਡਾਂ ਵਿੱਚ ਵੜ ਜੂ। ਨੀ ਨਾਮ ਸੱਬਾ ਸੱਬਾ ਦੁਨੀਆ ਤੇ ਛਾਊਗਾ। ਛਾ ਗਿਆ ਕਿ ਨਹੀਂ?
ਸਹੀ ਗੱਲ ਹੈ।
ਹੋ ਨਾਮ ਸੱਬਾ ਸੱਬਾ ਦੁਨੀਆ ਤੇ ਛਾਊਗਾ। ਹਾਏ ਪਹਿਲਾਂ ਛੱਡ ਜੀਂ ਨਾ ਨੰਗ ਵੇਖ ਕੇ, ਹੋ ਨੀ ਤੂੰ ਹੱਥ ਨਾ ਛੁਡਾ ਲਈਂ ਮਿੱਠੀਏ।
ਨੀ ਹੱਥ ਗੱਭਰੂ ਦਾ ਤੰਗ ਦੇਖ ਕੇ। ਹਾਏ ਵਾਅਦਾ ਜੇ ਕੀਤਾ ਤਾਂ ਫਿਰ ਪੂਰਾ ਵੀ ਕਰੂੰਗੀ ਵੇ, ਮੈਂ ਉਹ ਨੀ ਜੋ ਗੱਲਾਂ ਨਾ ਦੇਣ ਸਾਰ ਵੇ। ਹਾਏ ਇੱਕ ਤਾਂ ਡਰਾਉਂਦੀ ਮੈਨੂੰ ਬਾਪੂ ਜੀ ਦੀ ਪੱਗ, ਦੂਜਾ ਤੇਰੇ ਨਾਲ ਪਾ ਕੇ ਬਹਿ ਗਈ ਪਿਆਰ ਵੇ। ਅੱਗੇ ਕਿਵੇਂ ਸੀ ਯਾਰ, ਮੈਂ ਤਾਂ ਭੁੱਲ ਗਿਆ ਉਸਤਾਦ। ਮਾੜੇ ਲਿਰਿਕਸ ਕੱਢਿਓ। ਫੋਟੋ ਗਾਣਾ ਸੁਣਾਉਣਾ, ਚਲੋ ਫੋਟੋ। ਕੀ ਹਾਲ ਆ ਵੀਰੇ, ਠੀਕ ਹੋ ਜੀ? ਹਾਂ, ਨਹੀਂ, ਲਵ ਸਟੋਰੀ ਨਹੀਂ ਦੱਸਣੀ ਉਸਤਾਦ।